ਸਰ ਅਸੀਂ ਸੁਣਿਆ ਕਿ ਇੱਥੇ ਬਖਸ਼ ਦੇ ਨਾਲ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ ਹੈ ਕਿਹੜੀ ਕਿਹੜੀ ਬਿਮਾਰੀ ਦਾ ਇਲਾਜ ਕੀਤਾ ਜਾਂਦਾ ਸਭ ਤੋਂ ਪਹਿਲਾਂ ਮੈਂ ਇਹ ਪੁੱਛਣਾ ਚਾਹਾਂਗਾ ਇਹ ਸਾਡੇ ਗੁਰੂ ਜੀ ਦੀ ਕਿਰਪਾ ਕਹਿ ਸਕਦਾ ਜਿਨ੍ਹਾਂ ਤੋਂ ਮੈਂ ਗਿਆਨ ਪ੍ਰਾਪਤ ਕੀਤਾ ਜਿਨ੍ਹਾਂ ਨੇ ਮੰਨੂ ਇਹ ਗਿਆਨ ਬਖਸ਼ਿਆ ਇਹ ਉਹਨਾਂ ਦੀ ਹੀ ਦੇਣ ਹੈ ਜੋ ਅੱਜ ਮੈਂ ਲੋਕਾਂ ਦੀ ਸੇਵਾ ਕਰਦਾ ਹਾਂ ਤੁਸੀਂ ਕਿਸ ਤਰੀਕੇ ਦੇ ਨਾਲ ਤੁਸੀਂ ਸੇਵਾ ਕਰਦੇ ਆ ਰਹੇ ਹੋ ਕਿ ਕੁਝ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ ਤੁਹਾਡੇ ਵੱਲੋਂ ਬਿਮਾਰੀ ਤਾਂ ਦੇਖੋ ਜੀ ਸ਼ਰੀਰ ਦੇ ਜਿਹੜੀ ਵੀ ਤਕਰੀਬਨ ਸ਼ਰੀਰ 'ਚ ਬਿਮਾਰੀ ਹੁੰਦੀ ਹੈ ਉਹਦਾ ਹਰੇਕ ਦਾ ਇਲਾਜ ਦਾ ਸੰਭਵ ਹੈ ਪੈਰਾਂ ਦੇ ਤਲਵਿਆਂ ਦੇ ਵਿੱਚ ਹੀ ਸਾਰੀ ਬਿਮਾਰੀ ਛਿਪੀ ਹੋਈ ਹੈ ਜੇ ਆਪਾਂ ਆਪਣੇ ਪੈਰਾਂ ਦੇ ਤਲਵਿਆਂ ਨੂੰ ਮੇਨਟੇਨ ਰੱਖੀਏ ਤਾਂ ਸਰੀਰ ਦੀ ਹਰ ਇੱਕ ਬਿਮਾਰੀ ਤੋਂ निजात ਪਾਸਾ ਹੈ ਚਾਹੇ ਕੋਈ ਡਿਸਕ ਪੇਨ ਹੈਗੀ ਹੈ ਜਾਂ ਬੀਪੀ ਦੀ ਬਿਮਾਰੀ ਹੈ 슈ਗਰ ਦੀ ਬਿਮਾਰੀ ਹੈ ਕੋਈ ਵੀ ਬਿਮਾਰੀ ਹੋਵੇ ਬਿਲਕੁਲ ਜੀ ਕਿਸ ਤਰੀਕੇ ਦੇ ਨਾਲ ਤੁਸੀਂ ਇਲਾਜ ਕਰਦੇ ਹੋ ਜਦੋਂ ਕੋਈ ਮਰੀਜ਼ ਆਉਂਦਾ ਹੈ ਪ੍ਰੈਸ਼ਰ ਪੁਆਇੰਟ ਹੁੰਦੇ ਜੀ ਪ੍ਰੈਸ਼ਰ ਪੁਆਇੰਟ ਦੱਬੀਦੇ ਆ ਪ੍ਰੈਸ਼ਰ ਪੁਆਇੰਟਾਂ ਦੇ ਹਿਸਾਬ ਨਾਲ ਸਾਰਾ ਠੀਕ ਹੋ ਜਾਂਦਾ ਹੈ ਮ사ਜ ਕਹਿ ਸਕਦੇ ਐਕਸਰਸਾਈਜ਼ ਨਹੀਂ ਮ사ਜ ਤਾਂ ਨਹੀਂ ਮ사ਜ ਤਾਂ ਸਰੀਰ ਦੀ ਮਾਲਿਸ਼ ਤੇਲ ਵਗੈਰਾ ਨਾਲ ਹੈ ਜੀ ਇਹ ਐਕੂਪ੍ਰੈਸ਼ਰ ਪੁਆਇੰਟ ਹੈ ਜੀ ਉਹਨਾਂ ਨੂੰ ਅਸੀਂ ਦਬਾਈਦਾ ਸਰ ਅਸੀਂ ਸੁਣਿਆ ਕਿ ਇੱਥੇ ਬਖਸ਼ ਦੇ ਨਾਲ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ ਕਿਹੜੀ ਕਿਹੜੀ ਬਿਮਾਰੀ ਦਾ ਇਲਾਜ ਕੀਤਾ ਜਾਂਦਾ ਸਭ ਤੋਂ ਪਹਿਲਾਂ ਮੈਂ ਇਹ ਪੁੱਛਣਾ ਚਾਹਾਂਗਾ ਇਹ ਸਾਡੇ ਗੁਰੂ ਜੀ ਦੀ ਕਿਰਪਾ ਕਹਿ ਸਕਦੇ ਜਿੰਨਾਂ ਤੋਂ ਮੈਂ ਗਿਆਨ ਪ੍ਰਾਪਤ ਕੀਤਾ ਜੀ ਉਹ ਹੈ ਸ੍ਰੀ ਸੋਨ ਲਾਲ ਸਾਇਕਲ ਜੀ ਨਿਊ ਪ੍ਰੇਮਨਗਰ ਕੁਮਾਰ ਮੰਡੀ ਬੈਕ ਸਾਈਡ ਬਾਬਾ ਬਾਲਕਨਾਥ ਮੰਡੀ ਜਿਨ੍ਹਾਂ ਨੇ ਮੈਨੂੰ ਇਹ ਗਿਆਨ ਬਖਸ਼ਿਆ ਇਹ ਉਹਨਾਂ ਦੀ ਹੀ ਦੇਣ ਹੈ ਜੋ ਅੱਜ ਮੈਂ ਲੋਕਾਂ ਦੀ ਸੇਵਾ ਕਰ ਰਿਹਾ ਹਾਂ। ਸੋ ਕਿਸ ਤਰੀਕੇ ਦੇ ਨਾਲ ਤੁਸੀਂ ਸੇਵਾ ਕਰਦੇ ਆ ਰਹੇ ਹੋ ਕੀ ਕੁਝ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ ਤੁਹਾਡੇ ਵੱਲੋਂ? ਬਿਮਾਰੀ ਤਾਂ ਦੇਖੋ ਜੀ ਸਰੀਰ ਦੇ ਜਿਹੜੀ ਵੀ ਤਕਰੀਬਨ ਸਰੀਰ 'ਚ ਬਿਮਾਰੀ ਹੁੰਦੀ ਹੈ ਉਹਦਾ ਹਰੇਕ ਦਾ ਇਲਾਜ ਦਾ ਸੰਭਵ ਹੈ। ਪੈਰਾਂ ਦੇ ਤਲਵਿਆਂ ਦੇ ਵਿੱਚ ਹੀ ਸਾਰੀ ਬਿਮਾਰੀ ਛਿਪੀ ਹੋਈ ਹੈ। ਜੇ ਆਪਾਂ ਆਪਣੇ ਪੈਰਾਂ ਦੇ ਤਲਵਿਆਂ ਨੂੰ ਮੇਨਟੇਨ ਰੱਖੀਏ ਤਾਂ ਸਰੀਰ ਦੀ ਹਰ ਬਿਮਾਰੀ ਤੋਂ निजात ਪਾ ਸਕਦੇ ਹਾਂ। ਸੋ ਸਰੀਰ ਦੇ ਵਿੱਚ ਕੋਈ ਵੀ ਬਿਮਾਰੀ ਹੋਵੇ ਚਾਹੇ ਉਹ ਕਿਸੇ ਤਰੀਕੇ ਦੀ ਵੀ ਹੋਵੇ ਉਹ ਪੈਰਾਂ ਤੋਂ ਦੇਖ ਕੇ ਤੁਸੀਂ ਹੱਲ ਕਰ ਦਿੰਦੇ ਹੋ ਪੈਰਾਂ ਤੋਂ ਹੀ ਸਾਰੀ ਬਿਮਾਰੀ ਦਾ ਪਤਾ ਲੱਗਦਾ ਹੈ ਤੇ ਸਰੀਰ ਦੇ ਵਿੱਚ ਕਿਹੜੇ ਕਿਹੜੀ ਬਿਮਾਰੀ ਹੈ ਮੰਨ ਲਓ ਦਾ ਹਾਰਟ ਬਲੋਕੇਜ ਹੋਵੇ ਲੰਗਜ਼ ਹੁਦੇ ਵਿੱਚ ਹੋਵੇ ਸਰਵਾਈਕਲ ਮਾਇਗਰੇਨ ਤਾਂ ਪੈਰਾਂ ਤੋਂ ਹੀ ਪਤਾ ਲੱਗ ਜਾਂਦਾ ਸਾਨੂੰ ਅਸੀਂ ਕੋਈ ਐਮ ਆਰ ਆਈ ਸੀਟੀ ਸਕੈਨ ਵਗੈਰਾ ਕੁਝ ਨਹੀਂ ਕਰਦੇ ਚਾਹੇ ਕੋਈ ਡਿਸਕ ਪੇਨ ਹੈਗੀ ਹੈ ਜਾਂ ਬੀਪੀ ਦੀ ਬਿਮਾਰੀ ਹੈ 슈ਗਰ ਦੀ ਬਿਮਾਰੀ ਹੈ ਕੋਈ ਵੀ ਬਿਮਾਰੀ ਹੋਵੇ ਬਿਲਕੁਲ ਜੀ ਅੱਜ ਕੱਲ ਅਸੀਂ ਦੇਖਦੇ ਆ ਸ਼ੂਗਰ ਤੇ ਬੀਪੀ ਦੀਆਂ ਤਾਂ ਦਵਾਈਆਂ ਲੱਗੀਆਂ ਹੋਈਆਂ ਨੇ ਲੋਕਾਂ ਨੂੰ ਪੱਕੀਆਂ ਉਹ ਵੀ ਹਟਾ ਦਿੱਤੀਆਂ ਜਾਂਦੀਆਂ ਤੁਹਾਡੇ ਵੱਲੋਂ ਕਿਉਂਕਿ ਆਪਾਂ ਲੋਕ ਅੱਜ ਕੱਲ ਹਾਰਡਵਰਕ ਤੋਂ ਬਹੁਤ ਮੂੰਚ ਰਾਨ ਲੱਗ ਗਏ ਆ ਘਰ ਦੇ ਵਿੱਚ ਆਪਣੇ ਸਾਰਿਆਂ ਦੇ ਘਰਾਂ ਦੇ ਵਿੱਚ ਹੀ ਸਰਵੈਂਟ ਲੱਗੇ ਹੋਏ ਆ ਆਪ ਨਿਜੀ ਤੌਰ ਤੇ ਕੰਮ ਕੁਝ ਨਹੀਂ ਕਰਦੇ ਬਿਮਾਰੀਆਂ ਦਾ ਕਾਰਨ ਮੇਨ ਇਹ ਹੈ ਫਿਰ ਲੋਕਾਂ ਨੇ ਘਰ ਇੰਡੀਅਨ ਸੀਟ ਖਤਮ ਕਰ ਦਿੱਤੀ ਗਈ ਹੈ ਸਾਰਿਆਂ ਨੇ ਇੰਗਲਿਸ਼ ਸੀਟਾਂ ਦੇ ਉੱਤੇ ਬੈਣ ਦੇ ਨਾਲ ਗੋਡੇ ਦੀ ਪੇਟ ਦੀ ਮੇਨ ਵਜ੍ਹਾ ਇਹ ਹੀ ਹੁੰਦੀ ਆ ਜਦੋਂ ਗੋਡੇ ਪੇਟ ਤੋਂ ਬਿਮਾਰੀ ਪੇਟ ਮੇਨ ਹੁੰਦਾ ਜੇ ਪੇਟ ਤੋਂ ਸਾਫ ਨਹੀਂ ਹੋਏਗਾ ਤਾਂ ਬਿਮਾਰੀਆਂ ਸਾਰੀਆਂ ਹੋਣਗੀਆਂ ਜੀ ਸੋ ਜਿਵੇਂ ਤੁਸੀਂ ਦੱਸਿਆ ਕਿ ਅੱਜ ਕੱਲ ਇੰਗਲਿਸ਼ ਸੀਟ ਲੱਗੀ ਬਵਾਸੀਰ ਤੇ ਕਬਜ਼ ਦੀ ਵੀ ਕਾਫੀ ਜ਼ਿਆਦਾ ਪਰੇਸ਼ਾਨੀ ਰਹਿੰਦੀ ਲੋਕਾਂ ਨੂੰ ਜੇ ਸਾਫ ਨਹੀਂ ਹੋਏਗਾ ਅੰਦਰ ਗੰਦ ਜਮਾ ਹੁੰਦਾ ਰਹੇਗਾ ਤੇ ਪੇਟ ਸਾਫ ਰਹੇਗਾ ਤਾਂ ਕੋਈ ਬਿਮਾਰੀ ਨਹੀਂ ਹੋਏਗੀ ਸਭ ਤੋਂ ਪਹਿਲੇ ਆਪਣੀ ਨਾਭੀ ਨੂੰ ਸੈੱਟ ਰੱਖੋ ਨਾਭੀ ਤੋਂ ਹੀ ਸਰੀਰ ਨੂੰ ਸਾਰੀਆਂ ਬਿਮਾਰੀਆਂ ਮਿਲਦੀਆਂ ਕਿਸ ਤਰੀਕੇ ਦੇ ਨਾਲ ਤੁਸੀਂ ਇਲਾਜ ਕਰਦੇ ਹੋ ਜਦੋਂ ਕੋਈ ਮਰੀਜ਼ ਆਉਂਦਾ ਹੈ ਪ੍ਰੈਸ਼ਰ ਪੁਆਇੰਟ ਹੁੰਦੇ ਆ ਜੀ ਪ੍ਰੈਸ਼ਰ ਪੁਆਇੰਟ ਦੱਬੀਦੇ ਆ ਪ੍ਰੈਸ਼ਰ ਪੁਆਇੰਟ ਆਦੇ ਹਿਸਾਬ ਨਾਲ ਸਾਰਾ ਠੀਕ ਹੋ ਮ사ਜ ਕਹਿ ਸਕਦੇ ਐ ਐਕਸਰਸਾਈਜ਼ ਨਹੀਂ ਮ사ਜ ਤਾਂ ਨਹੀਂ ਆ ਮ사ਜ ਤਾਂ ਸਰੀਰ ਦੀ ਮਾਲਿਸ਼ ਤੇਲ ਵਗੈਰਾ ਨਾਲ ਹੈ ਜੀ ਇਹ ਐਕਵਾ ਪ੍ਰੈਸ਼ਰ ਪੁਆਇੰਟ ਹੈ ਜੇ ਉਹਨਾਂ ਨੂੰ ਅਸੀਂ ਦਬਾਈਦਾ ਅਪਰੋਕਸੀਮੇਟਲੀ ਯਾਨੀ ਕਿ ਜਿਸ ਤਰ੍ਹਾਂ ਮੰਨ ਲਓ ਸਾਡਾ ਇਹ ਚਾਰਟ ਹੈ ਆ ਚਾਰਟ ਦੇ ਵਿੱਚ ਦਿੱਤਾ ਹੋਇਆ ਤੁਹਾਨੂੰ ਪੈਰਾਂ ਦੇ ਪੁਆਇੰਟ ਕਿਹੜੀ ਜਗ੍ਹਾ ਤੇ ਆ ਤੁਸੀਂ ਦੱਬੋ ਉਹ ਤੁਹਾਡੇ ਪੁਆਇੰਟ ਬਿਮਾਰੀ ਠੀਕ ਕਰ ਸਕਦੇ ਆ ਚਾਹੇ ਕੋਈ ਵੀ ਬਿਮਾਰੀ ਹਾਂਜੀ ਆ ਦੇਖ ਲਓ ਇਹਦੇ ਉੱਤੇ ਸਾਰੀ ਬਿਮਾਰੀਆਂ ਲਿਖੀਆਂ ਹੋਈਆਂ ਕੋਈ ਵੀ ਸੱਜਣ ਸਾਡਾ ਚਾਰਟ ਵੇਖ ਜਾ ਸਕਦਾ ਹੈ ਘਰ ਦੇ ਉੱਤੇ ਬੇਲ ਨਾਲ ਲੈ ਕੇ ਉੱਤੇ ਪੈਰ ਰਗੜੇ ਤਾਂ तकरीबन तकरीबन ਬਿਮਾਰੀਆਂ ਠੀਕ ਹੋ ਜਾਂਦੀ ਜੀ ਜੀ ਤੋਂ ਕਿ ਜਿਹੜੀ ਨੀ ਆਪਣੀ ਪੈਰਾਂ ਦੀ ਹੈ ਜੇ ਪੈਰ ਹੀ ਖਰਾਬ ਹੈ ਤਾਂ ਇਮਾਰਤ ਤਾਂ ਆਪਣੇ ਆਪ ਹੀ ਖਰਾਬ ਹੋਏਗੀ ਨੀ ਜੇ ਠੀਕ ਹੈ ਤਾਂ ਬਿਲਡਿੰਗ ਜਿੰਨੀ ਮਰਜ਼ੀ ਉੱਪਰ ਬਣਾਈ ਲੈ ਜੋ ਕਿੰਨੇ ਸਮੇ ਤੋਂ ਇਹ ਤੁਸੀਂ ਇਹ ਸੇਵਾ ਨਿਭਾਉਂਦੇ ਆ ਰਹੇ ਹੋ ਇਸ ਸਮੇਂ ਤਾਂ तकरीबन 11 ਦੇ ਵਿੱਚ ਹੋਇਆ ਸੀ ਜਦੋਂ ਮੇਰੇ ਨਾਲ ਹਾਦਸਾ ਵਾਪਰਿਆ ਮੇਰੇ ਪੈਰ ਨੂੰ ਸੱਟ ਲੱਗ ਗਈ ਸੀ ਪੈਰ ਦੇ ਅੰਕਲ ਦੇ ਵਿੱਚ ਹਿਅਰ ਫ੍ਰੈਕਚਰ ਆ ਗਿਆ ਸੀ ਫ੍ਰੈਕਚਰ ਠੀਕ ਹੋਣ ਤੋਂ ਬਾਅਦ ਮੇਰੀ ਸੌਜੀਸ਼ ਨਹੀਂ ਜਾ ਰਹੀ ਸੀ ਫਿਰ ਮੈਂ ਆਪਣੇ ਉਸਤਾਦ ਜੀ ਡਾਕਟਰ ਸੋਨ ਲਾਲ ਸਾਈਕਲ ਜੀ ਤੁਮਾਰ ਮੰਡੀ ਪ੍ਰੇਮ ਨਗਰ ਗਲੀ ਬੰਦ ਗਲੀ ਦੇ ਵਿੱਚ ਬੈਕ ਸਾਈਡ ਬਾਬਾ ਬਾਲਕਨੰਦ ਮੰਦਿਰ ਕੋਲ ਗਿਆ ਉਹਨਾਂ ਨੇ ਜਦੋਂ ਮੇਰਾ ਇਲਾਜ ਕੀਤਾ ਉਹਨਾਂ ਕੋਲ ਉਸ ਵੇਲੇ ਨਾ ਨਾ ਕਰਕੇ ਵੀ तकरीबन 70 ਮਰੀਜ਼ ਬੈਠੇ ਹੋਣਗੇ ਉਹ 15 ਦਿਨਾਂ ਮਗਰੋਂ ਬੈਠਦੇ ਸੀ ਉਹਨਾਂ ਨੇ ਜਦੋਂ ਮੇਰਾ ਇਲਾਜ ਕੀਤਾ ਮੇਰਾ ਰਾਤੀ 9 ਵਜੇ ਨੰਬਰ ਆਇਆ ਮੈਂ ਉਹਨਾਂ ਤੋਂ ਇਲਾਜ ਕਰਾਇਆ ਦੇਖਦੇ ਦੇਖਦੇ ਮੇਰੀ ਸੋਜਿਸ਼ ਖਤਮ ਹੋ ਗਈ ਫਿਰ ਉਹਨਾਂ ਨੇ 15 ਦਿਨਾਂ ਬਾਅਦ ਦੁਬਾਰਾ ਜਦੋਂ ਮੈਨੂੰ ਬੁਲਾਇਆ ਤਾਂ ਮੇਰਾ ਪਹਿਲਾ ਨੰਬਰ ਲੱਗਾ ਉਹਨਾਂ ਨੇ ਮੇਰਾ ਟ੍ਰੀਟਮੈਂਟ ਕੀਤਾ ਮੇਰੀ ਸੋਜਿ ਸਾਰੀ ਉਤਰ ਚੁੱਕੀ ਸੀ ਮੈਂ ਸਿਰਫ ਚੈੱਕਅਪ ਕਰਵਾਣ ਵਾਸਤੇ ਹੀ ਗਿਆ ਸੀ ਜਦੋਂ ਉਹਨਾਂ ਨੇ ਦੇਖਿਆ ਮੇਰਾ ਇਲਾਜ ਕੀਤਾ ਪਹਿਲੇ ਨੰਬਰ ਤੇ ਤੰ ਮੈਂ ਆ ਠੀਕ ਸੀ ਉਹਦੇ ਬਾਅਦ ਫਿਰ ਮੇਰਾ ਮਨ ਇੱਥੇ ਸਿੱਖਣ ਨੂੰ ਕੀਤਾ ਮੈਂ ਉਹਨਾਂ ਨੂੰ ਜ਼ਾਹਿਰ ਕੀਤੀ ਆਪਣੀ ਇੱਛਾ ਉਹਨਾਂ ਨੇ ਮੈਨੂੰ ਆਪਣੀ ਸ਼ਰਨ ਚ ਲਿਆ ਉਹਨਾਂ ਨੇ ਮੈਨੂੰ ਆਪਣਾ ਗਿਆਨ ਦਿੱਤਾ ਬਿਠਾਇਆ ਲਗਾਤਾਰ ਉਹਨਾਂ ਕੋਲ ਮੈਂ 20 ਤੱਕ ਕਰੋਨਾ ਤੋਂ ਪਹਿਲੇ ਉਹਨਾਂ ਤੱਕ ਸਿੱਖ ਕਰਦੇ ਰਹੇ ਕਰੋਨਾ ਆਨਦੇ ਬਾਅਦ ਘਰ ਦੇ ਵਿੱਚ ਬੰਦ ਕਰਕੇ ਪ੍ਰੈਕਟਿਸ ਉਹਦੇ ਬਾਅਦ ਇਹ ਗੁਰਦੁਆਰਾ ਸਾਹਿਬ ਆਪਾ ਦੀਪ ਸਿੰਘ ਨਗਰ ਨੈਕਸਟ ਬਲੌਗ ਦੇ ਵਿੱਚ ਇੱਥੇ ਅਸੀਂ ਡੇਰਾ ਲਾਇਆ ਤੇ ਉਦੋਂ ਦੀ ਇਹ ਸੇਵਾ ਚੱਲਦੀ ਪਈ ਹੈ ਸੋ ਹੁਣ ਤੱਕ ਤੁਹਾਡੇ ਕੋਲੋਂ ਕਿੰਨੇ ਕ ਮਰੀਜ਼ ਠੀਕ ਹੋ ਕੇ ਜਾ ਚੁੱਕੇ ਨੇ ਇਸਦੀ ਮੈਂ ਕਦੀ ਗਿਣਤੀ ਨਹੀਂ ਕੀਤੀ ਸੈਂਕੜਾ ਨਹੀਂ ਕਹਿ ਸਕਦੇ ਆਪਾਂ ਹਜ਼ਾਰਾਂ ਨਹੀਂ ਕਹਿ ਸਕਦੇ ਲੱਖਾਂ ਦੀ ਗਿਣਤੀ ਦੇ ਵਿੱਚ ਕਹਿ ਸਕਦੇ ਕਿਤੋਂ-ਕਿਤੋਂ ਦੀ ਆਉਂਦੇ ਨੇ ਮਰੀਜ਼ ਕੋਈ ਐਸਾ ਸਟੇਟ ਨਹੀਂ ਹੋਏਗਾ ਪੰਜਾਬ ਦਾ ਜਿਸ ਤੋਂ ਨਾ ਆਂਦੇ ਹੋ ਗੁਜਰਾਤ ਅਹਮਦਾਬਾਦ ਕਲਕੱਤਾ ਮੁੰਬਈ ਈਵਨ ਫੋਰਨ ਤੱਕ ਦੇ ਮਰੀਜ਼ ਜਿਹੜੇ ਇੱਥੋਂ ਦੀ ਕਰਾ ਜਾਂਦੇ ਆ ਫੋਰਨ ਤੋਂ ਵੀ ਆਂਦੇ ਆ ਨਾ ਆਸਟ੍ਰੇਲੀਆ ਅਮਰੀਕਾ ਇੰਗਲੈਂਡ ਫਰਾਂਸ ਉੱਥੋਂ ਦੇ ਵੀ ਲੋਕੀ ਆਪਣੇ ਆਪਣੇ ਬਿਤਰਾ ਨੂੰ ਕਹਿੰਦੇ ਕਿ ਤੁਸੀਂ ਉੱਥੇ ਜਾ ਕੇ ਆਪਣਾ ਇੱਕ ਵਾਰੀ ਚੈੱਕ ਕਰਾਓ ਤੇ ਤੁਸੀਂ ਠੀਕ ਹੋ ਜਾਓ ਅਸੀਂ ਕੋਈ ਦਵਾਈ ਨਹੀਂ ਦਿੰਦੇ ਜਿਹੜੀ ਦਵਾਈਆਂ ਲਗੀਆਂ ਉਹ ਵੀ ਛੁਡਾ ਦਿੰਦੇ ਸੋ ਅ ਅੱਜ ਕੱਲ੍ਹ ਲੋਕਾਂ ਦੀਆਂ ਅੱਖਾਂ ਦੇ ਵਿੱਚ ਕਾਫੀ ਜ਼ਿਆਦਾ ਤਕਲੀਫ ਹੋ ਜਾਂਦੀ ਹੈ ਕਿਉਂਕਿ ਜਿਹੜੇ ਲੋਕ ਤਾਂ ਸੜਕਾਂ ਦੇ ਉੱਤੇ ਘੁੰਮ ਰਹੇ ਨੇ ਮਿੱਟੀ ਘਟਾ ਪੈ ਰਹਿਆ ਉਹਨਾਂ ਵਾਸਤੇ ਵੀ ਕੋਈ ਤੁਹਾਡੇ ਕੋਲ ਕੁਝ ਦਿੱਤਾ ਜਾਂਦਾ ਹਾਂਜੀ ਇਹ ਸਾਡੇ ਕੋਲ ਅੱਗੇ ਸਾਡੇ ਸੱਜਣ ਹੈ ਅੱਗੇ ਪ੍ਰੇਮ ਅਗਰਵਾਲ ਜੀ ਉਹ ਅੱਖਾਂ ਦਾ ਪ੍ਰਸ਼ਾਦ ਤਿਆਰ ਕਰਦੇ ਆ ਉਹ ਉਹਨਾਂ ਤੋਂ ਲੈ ਕੇ ਅਸੀਂ ਅੱਗੇ ਲੋਕਾਂ ਨੂੰ ਫ੍ਰੀ ਦੇ ਦਿੰਦੇ ਆ ਅਸੀਂ ਉਹਨੂੰ ਪ੍ਰਸ਼ਾਦ ਦੇ ਤੌਰ ਤੇ ਦੇਈਦਾ ਮੈਡੀਸਿਨ ਨਹੀਂ ਕਹਿ ਕੇ ਦੇਈਦਾ ਇਹ ਤਾਂ ਕਿਉਂ ਬਖਸ਼ਿਆ ਉਹਨਾਂ ਨੂੰ ਕਿ ਵੀ ਇਹ ਦਵਾਈ ਦੇ ਤੌਰ ਤੇ ਵੇਚਣੀ ਨਹੀਂ ਔਰ ਫਰੀ ਹੀ ਦੇਣੀ ਹੈ ਸੋ ਇਸ ਕਰਕੇ ਉਹਨੂੰ ਅੱਖਾਂ ਦੀ ਦਵਾਈ ਨਹੀਂ ਅੱਖਾਂ ਦਾ ਪ੍ਰਸ਼ਾਦ ਕਿਹਾ ਜਾ ਰਿਹਾ ਹਾਂਜੀ ਅੱਖਾਂ ਦਾ ਪ੍ਰਸ਼ਾਦ ਕਹਿ ਕੇ ਹੀ ਦਿੱਤਾ ਜਾਂਦਾ ਔਰ ਦੋ ਹੱਥ ਕਰਕੇ ਹੀ ਪ੍ਰਸ਼ਾਦ ਦੀ ਤਰ੍ਹਾਂ ਲੈਣਾ ਪੈਂਦਾ ਉਹ ਪਾਨ ਆਪਣੇ ਪਰਮਾਤਮਾ ਨੂੰ ਯਾਦ ਕਰਨ ਅੱਖਾਂ ਚ ਧੁੰਦਲਾਪਨ ਜਾਲਾ ਅੱਖਾਂ ਜੇ ਪਾਣੀ ਰਿਸਦਾ ਹੋਵੇ ਸਿਰਦਰਦ ਰਹਿੰਦਾ ਹੋਵੇ ਤੁਸੀਂ ਉਹ ਪਾਓਗੇ ਤੁਹਾਨੂੰ ਆਪੇ ਪਤਾ ਲੱਗ ਜਾਏਗਾ ਰਿਜ਼ਲਟ ਤੁਰੰਤ ਉਸ ਵੇਲੇ ਮਿਲ ਜਾਏਗਾ ਸੋ ਇਸ ਦੇ ਕੋਈ ਪੈਸੇ ਲਿੱਤੇ ਜਾਂਦੇ ਨਹੀਂ ਜੋ ਤੁਸੀਂ ਇਹ ਕਰ ਰਹੇ ਹੋ ਦੇਖੋ ਜੀ ਪੈਸੇ ਦੀ ਕੋਈ پابੰਦੀ ਨਹੀਂ ਹੈ ਬੰਦੇ ਦੀ ਆਪਣੀ ਸ਼ਰਤ ਹੈ ਗੁਰਦੁਆਰੇ ਦੇ ਵਿੱਚ ਬੈਠਿਆਂ ਸੇਵਾ ਕਰਨਾ ਚਾਹੁੰਦਾ ਗੁਰਦੁਆਰੇ ਦੇ ਸਹਾਇਕ ਪਾਜਵੇ ਇੱਥੇ ਮੱਥਾ ਟੇਕ ਜਵੇ ਅਸੀਂ ਉਹਦੇ ਨਾਲ ਨੇਕ ਕੰਮਾਂ ਦੇ ਵਿੱਚ ਹੀ ਉਹ ਕਮਾਈ ਲਗਾਣੇ ਆ ਆਪਣੇ ਪਰਸਨਲ ਲਾਈਫ ਦੇ ਵਿੱਚ ਨਹੀਂ ਮੈਂ ਯੂਜ਼ ਕਰਦਾ ਤੁਹਾਡੇ ਵੱਲੋਂ ਇਹ ਸੇਵਾ ਜਿਹੜੀ ਹੈ ਨਿਸ਼ੁਲਕ ਭਾਵ ਦੇ ਉੱਤੇ ਕੀਤੀ ਜਾ ਰਹੀ ਹੈ ਬਿਲਕੁਲ ਜੀ ਸੋ ਜੇ ਕਿਸੇ ਨੇ ਆਣਾ ਹੈ ਤਾਂ ਕੀ ਸਮਾਂ ਕੀ ਹੈ ਤੇ ਸਥਾਨ ਕੀ ਹੈ ਪ੍ਰੋਪਰ ਐਡਰੈਸ ਤੇ ਪ੍ਰੋਪਰ ਟਾਈਮ ਜਿਹੜਾ ਉਹਨਾਂ ਨੂੰ ਦੱਸ ਦਿਓ ਲੋਕਾਂ ਨੂੰ ਆਪਣਾ ਸਵੇਰੇ 10 ਵਜੇ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਐਤਵਾਰ ਨੂੰ ਬੁੱਧਵਾਰ ਨੂੰ ਅਸੀਂ 3-4 ਵਜੇ ਤੱਕ ਕਰਦੇ ਹਾਂ ਕਿਉਂਕਿ ਇੱਥੇ ਚਪੈਰਾ ਚੱਲਦਾ ਹੈ ਜੀ ਤੇ ਆਮ ਦਿਨਾਂ ਦੇ ਵਿੱਚ 10 ਤੋਂ 2 ਵਜੇ ਤੱਕ ਦਾ ਟਾਈਮ ਹੈ ਜਿਸ ਸੱਜਣ ਨੇ ਵੀ ਆਣਾ ਹੋਵੇ ਜਾਂ ਲੇਡੀਜ਼ ਹੋਵੇ ਜੈਂਟਸ ਹੋਣ ਬਜ਼ੁਰਗੋ ਬੱਚੇ ਮਾਂ-ਬਾਪ ਸਾਡੇ ਭੈਣ ਭਾਈ ਜੋ ਵੀ ਆਣ ਸਵੇਰੇ ਆਪਣਾ ਖਾਲੀ ਪੇਟ ਨਹੀਂ ਆਣਾ ਬਿਲਕੁਲ ਚਾਹ ਪਾਣੀ ਪੀ ਕੇ ਹਲਕਾ ਜਿਹਾ ਨਾਸ਼ਤਾ ਕਰਕੇ ਆਧੀ ਰੋਟੀ ਇੱਕ ਰੋਟੀ ਖਾ ਕੇ ਆ ਸਕਦੇ ਆ ਤੇ ਅਸੀਂ ਉਹਨਾਂ ਦਾ ਇਲਾਜ ਇੱਥੇ ਕਰਦੇ ਸੋ ਇੱਕ ਗੱਲ ਮੈਂ ਹੋਰ ਪੁੱਛਣਾ ਚਾਹੂੰਗਾ ਜਿਵੇਂ ਲੋਕ ਜਿਨ੍ਹਾਂ ਨੂੰ ਬੀਪੀ ਐ ਸ਼ੂਗਰ ਹੈ ਕੋਈ ਹੋਰ ਬਿਮਾਰੀਆਂ ਹੁੰਦੀਆਂ ਨੇ ਦਵਾਈ ਲੱਗੀ ਹੁੰਦੀ ਹੈ ਸੋ ਤੁਹਾਡੇ ਕੋਲ ਜੇਕਰ ਆਣ ਤਾਂ ਉਹ ਦਵਾਈ ਛੱਡਣੀ ਪੈਗੀ ਜਾਂ ਬਾਅਦ ਦੇ ਵਿੱਚ ਆਪਣੇ ਆਪ ਹੀ ਉਹ ਦਵਾਈ ਛੁੱਟ ਜਾਏਗੀ ਸਾਡਾ ਕੰਮ ਹੈਗਾ ਅਸੀਂ ਬਾਡੀ ਦੇ ਅਲਾਈਨਮੈਂਟ ਠੀਕ ਕਰਦੇ ਜਦੋਂ ਅਲਾਈਨਮੈਂਟ ਠੀਕ ਹੋ ਜਾਏਗੀ ਤਾ ਆਪਣੇ ਆਪ ਹੀ ਸਾਰੀ ਚੀਜ਼ਾਂ ਨੂੰ ਸਰੀਰ ਜਿਹੜਾ ਪਹੁੰਚਾ ਦੇਗਾ ਉਹ ਬਿਮਾਰੀਆਂ ਆਪਣੇ ਆਪ ਆਸ-ਤੇ ਆਸ ਤੇ ਘਟਣੀ ਸ਼ੁਰੂ ਹੋ ਜਾਂਦੀ ਹੈ ਸ਼ੂਗਰ ਬੀਪੀ ਪ੍ਰੈਕਟਿਸ ਉਹਨਾਂ ਨੂੰ ਦੱਸੀ ਦੀ ਕਿਹੜੀ ਐਕਸਰਸਾਈਜ਼ਾਂ ਕਰੋ ਕਿਹੜੇ ਐਕਸਰਸਾਈਜ਼ ਤੁਹਾਡੇ ਬੀਪੀ ਨੂੰ ਕੰਟਰੋਲ ਕਰੇਗੀ ਸ਼ੂਗਰ ਨੂੰ ਵਾਸਤੇ ਕਿਹੜੀ ਚੀਜ਼ ਕੰਮ ਆ ਪੁਆਇੰਟ ਦਬਨਾ ਮੰਨ ਕੇ ਦਬਨੇ ਉਹ ਦਬੀ ਦੇ ਹੈ ਪੈਂਕਰੀਆ ਸਿਸਟਮ ਵਗੈਰਾ ਸੈੱਟ ਰੱਖੀਦਾ ਕਿਸੇ ਦਾ ਸਕਰਟਨ بگੜੀ ਹੋਈ ਆ ਉਹਨੂੰ ਸੈੱਟ ਕਰੀਦਾ ਗੋਡੇ ਮੋਡੇ ਜੋੜਦਰ ਕਿਸੇ ਪਾਸੇ ਵੀ ਹੋਵੇ ਅਸੀਂ ਸਾਰੇ ਠੀਕ ਕਰਦੇ ਮੇਰੇ ਦੋਨੋਂ ਮੋਡੇ ਫ੍ਰੀਜ਼ ਸੀਗੇ ਤੇ ਗੋਡਿਆਂ ਵਿੱਚ ਵੀ ਪ੍ਰੋਬਲਮ ਸੀਗੀ ਤੇ ਮੈਂ ਨੂੰ ਇੱਥੇ ਆਉਂਦੀ ਸੀ ਮੈਨੂੰ ਪਤਾ ਲੱਗਿਆ ਵੀ ਭਾਈ ਸਾਹਿਬ ਇੱਥੇ ਬੈਠਦੇ ਆ ਤੇ ਮੈਂ ਇਹਨਾਂ ਕੋਲੇ ਆਈ ਤੇ ਇਹਨਾਂ ਨੇ ਮੈਨੂੰ ਮਤਲਬ ਪਹਿਲੀ ਵਾਰੀ ਸੀ ਥੋੜਾ ਮੈਨੂੰ ਰਿਲੈਕਸ ਰਿਲੈਕਸ ਹੋਇਆ ਫੀਲ ਹੋਇਆ ਉਸ ਤੋਂ ਬਾਅਦ ਮੈਂ 4-5 ਵਾਰੀ ਆਈ ਆ ਤੇ ਮੈਂ ਹੁਣ ਠੀਕ ਫੀਲ ਕਰਦੀ ਆ ਆਪਣੇ ਆਪ ਨੂੰ ਤੇ ਮੈਂ ਇਹ ਕਹਿਣਾ ਚਾਹਾਂਗੀ ਆਮ ਜਨਤਾ ਦੇ ਸਭ ਨੂੰ ਕਿ ਇਹ ਗੁਰਦੁਆਰਾ ਸਾਹਿਬ ਸ਼ਹੀਦ ਬਾਬਾ ਦੀਪ ਸਿੰਘ ਜੀ ਰਿਸ਼ੀ ਨਗਰ ਐਕਸ ਬਲਾਕ 'ਚ ਇੱਥੇ ਭਾਈ ਸਾਹਿਬ ਬੈਠਦੇ ਆ ਪਵਨ ਭਾਈ ਸਾਹਿਬ ਜੀ ਇਨਾਂ ਕੋ ਲਾਣ ਤੇ ਆਪਣਾ ਇਲਾਜ ਕਰਾਣ ਕਿਉਂਕਿ ਇੱਥੇ ਬਹੁਤ ਜ਼ਿਆਦਾ ਲੋਕਾਂ ਨੂੰ ਮਤਲਬ ਆਰਾਮ ਆਂਦਾ ਵਾ ਮੈਂ ਖੁਦ ਦੇਖਿਆ ਬਹੁਤ ਲੋਕ ਮੈਂ ਪਹਿਲਾਂ ਨਹੀਂ ਆ ਮੇਰੇ ਨਾਲ ਕਾਫੀ ਲੋਕ ਬੈਠੇ ਹੁੰਦੇ ਆ ਠੀਕ ਐ ਸਭ ਨੂੰ ਮਤਲਬ ਆਰਾਮ ਫੀਲ ਹੁੰਦਾ ਸਭ ਨੂੰ ਆਰਾਮ ਮਿਲਦਾ ਹਾਂਜੀ ਤੇ ਕੋਈ ਪੈਸੇ ਵੀ ਲੁੱਤੇ ਜਾਂਦੇ ਇਹਨਾਂ ਦੇ ਕੋਈ ਪੈਸਾ ਨਹੀਂ ਲੈਂਦੇ ਫ੍ਰੀ ਦੇ ਵਿੱਚ ਤੇ ਇਲਾਜ ਹਾਂ ਜੀ ਸੇਵਾ ਹੀ ਹੈ ਜੀ ਤੋਂ ਸੇਵਾ ਕੀਤੀ ਜਾਂਦੀ ਹੈ ਹਾਂਜੀ ਜੀ ਜੀ ਹੁਣ ਤੁਹਾਨੂੰ ਫਰਕ ਹੈ ਆਰਾਮ ਹੈ ਬਿਲਕੁਲ ਹਾਂਜੀ ਹਾਂਜੀ ਮੈਨੂੰ ਬਹੁਤ ਫਰਕ ਹੈ ਪਹਿਲੇ ਨਾਲੋਂ ਬਹੁਤ ਜ਼ਿਆਦਾ ਫਰਕ ਹੈ